ਇਸ ਸਮੇਂ ਅਗਰ ਸਭ ਪਾਸੇ ਕੁਝ ਟਰੈਂਡ ਕਰ ਰਿਹਾ ਹੈ ਤਾਂ ਉਹ ਹੈ ਦਿੱਲੀ ਵਿੱਚ ਕਿਸਾਨ ਅੰਦੋਲਨ ਤੇ ਕਿਸਾਨਾਂ ਦੇ ਹੱਕਾਂ ਬਾਰੇ ਗੱਲ। ਤਕਰੀਬਨ ਪਿਛਲੇ ਉੱਨੀ ਦਿਨਾਂ ਤੋਂ ਲਗਾਤਾਰ ਇਹ ਕਿਸਾਨ ਦਿੱਲੀ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹਨ। ਪੰਜਾਬ ਦਾ ਕਲਾਕਾਰ ਵਰਗ ਵੀ ਸ਼ੁਰੂ ਤੋਂ ਇਹਨਾਂ ਕਿਸਾਨਾਂ ਦਾ ਸਾਥ ਦੇ ਰਿਹਾ ਹੈ। ਫਿਰ ਉਹ ਮਦਦ ਚਾਹੇ ਆਪਣੇ ਗੀਤਾਂ ਨਾਲ ਹੋਵੇ, ਚਾਹੇ ਪੈਸਿਆਂ ਨਾਲ ਜਾਂ ਉੱਥੇ ਸੇਵਾ ਕਰਕੇ। ਪੰਜਾਬੀ ਗਾਇਕ Mankirt Aulakh ਨੇ ਕਿਸਾਨਾਂ ਦੇ ਹੱਕਾਂ ਲਈ ਗੀਤ ਵੀ ਤਿਆਰ ਕੀਤਾ ਸੀ ਤੇ ਹੁਣ ਮਨਕੀਰਤ ਅੰਦੋਲਨ 'ਚ ਜ਼ਰੂਰਤ ਦਾ ਸਮਾਨ ਮੁਹੱਈਆ ਕਰਾਉਣ ਲਈ ਪਹੁੰਚੇ ਨੇ। Mankirt Aulakh ਹਾਲ ਹੀ ਵਿੱਚ ਅੰਦੋਲਨ 'ਚ ਸ਼ਾਮਲ ਲੋਕਾਂ ਵਿੱਚ ਸ਼ਾਲ, ਬੂਟ, ਚੱਪਲਾਂ ਤੇ ਹੋਰ ਲੋੜ ਦਾ ਸਮਾਨ ਵੰਡਦੇ ਨਜ਼ਰ ਆਏ। ਮਨਕੀਰਤ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਤਸਵੀਰ ਵੀ ਸ਼ੇਅਰ ਕੀਤੀ, ਜਿਸ 'ਚ ਲਿਖਿਆ ਕਿ ਹੱਕ ਘਰ 'ਚ ਬੈਠ ਕੇ ਨਹੀਂ, ਸੜਕਾਂ ਤੇ ਬੈਠ ਕੇ ਲਏ ਜਾਂਦੇ ਨੇ। ਇਹ ਤਾਂ ਚੰਗੀ ਤਰ੍ਹਾਂ ਪਤਾ ਲੱਗ ਗਿਆ ਸਾਨੂੰ, ਤੇ ਹੋਰ ਕਿੰਨਾ ਇਗਨੋਰ ਕਰੋਗੇ ਕਿਸਾਨਾਂ ਨੂੰ? ਅਸੀਂ ਆਪਣੇ ਹੱਕਾਂ ਲਈ ਸੜਕਾਂ ਤੇ ਬੈਠੇ ਹਾਂ ਤੇ ਹੱਕ ਲੈ ਕੇ ਹੀ ਉੱਠਾਂਗੇ। ਹੁਣ ਇਸ ਅੰਦੋਲਨ ਵਿੱਚ ਦੋ ਨਹੀਂ, ਇੱਕ ਹੀ ਫੇਸ ਹੋਏਗਾ, ਆਰ ਜਾਂ ਪਾਰ। ਜੇ ਹੁਣ ਕਲਾਕਾਰਾਂ ਵੱਲੋਂ ਕਿਸਾਨਾਂ ਉੱਤੇ ਗੀਤਾਂ ਬਾਰੇ ਗੱਲ ਕਰੀਏ ਤਾਂ ਹਰ ਇੱਕ ਨਵਾਂ ਗੀਤ ਆਏ ਦਿਨ ਕਿਸਾਨਾਂ ਬਾਰੇ ਰਿਲੀਜ਼ ਹੋ ਰਿਹਾ ਹੈ। ਹਰ ਗੀਤਕਾਰ ਤੇ ਗਾਇਕ ਇਸ ਵੇਲੇ ਕਿਸਾਨਾਂ ਦੀ ਗੱਲ ਕਰ ਰਿਹਾ ਹੈ। ਪੰਜਾਬੀ ਗਾਇਕ ਰੇਸ਼ਮ ਸਿੰਘ ਅਨਮੋਲ ਨੇ ਵੀ ਇੱਕ ਨਵਾਂ ਗੀਤ ਰਿਲੀਜ਼ ਕੀਤਾ ਹੈ, ਜਿਸ ਦਾ ਨਾਮ ਹੈ ਦੋ ਪਰਸੈਂਟ।